ਰਾਵੀ ਦਰਿਆ ਨੇ ਸਭ ਤੋਂ ਵੱਡੀ ਤਬਾਹੀ ਆ ਜਿਹੜੀ ਨੌਮਨੀ ਜਿਹੜਾ ਹੈੱਡ ਆ ਇੱਥੋਂ ਮਚਾਈ ਹੋਈ ਆ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਕਿਵੇਂ ਵੱਡੇ ਵੱਡੇ ਜਿਹੜੇ ਇੱਥੇ ਖਾਲ ਪੈ ਗਏ ਹੋਏ ਆ, ਜਿਹੜੇ ਰੁੱਖ ਨੇ ਇੰਨੇ ਇੰਨੇ ਵੱਡੇ ਜਿਹੜੇ ਸਫੈਦੇ ਦੇ ਦਰਖਤ ਹੈਗੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਰੇ ਰੁੱਖ ਜਿਹੜੇ ਨੇ ਮੁੱਢਾਂ ਤੋਂ, ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਜਿਹੜਾ ਪਾਣੀ ਦਾ ਫਲੋ ਹੋਊਗਾ ਕਿ ਮੁੱਢਾਂ ਤੋਂ ਰੁੱਖ ਜਿਹੜੇ ਨੇ, ਰੁੱਖ ਸਾਰੇ ਜਿਹੜੇ ਨੇ ਪੁੱਟ ਦਿੱਤੇ ਹੋਏ ਆ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਸਾਹਮਣੇ ਗਾਲੜੀ ਇੱਕ ਨਜ਼ਰ ਆ ਰਿਹਾ, ਜਿਹੜਾ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਹੈ ਇਤਿਹਾਸਕ। ਤਾਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਵੱਖੋ ਵੱਖ ਥਾਵਾਂ ਦੇ ਉੱਪਰ ਆਮ ਸੰਗਤਾਂ ਲੱਗੀਆਂ ਹੋਈਆਂ ਨੇ, ਜੋ ਇਹ ਰਾਹਤ ਕਾਰਜਾਂ ਵਾਸਤੇ ਜੁਟੀਆਂ ਹੋਈਆਂ ਨੇ, ਜਿੱਥੇ ਪ੍ਰਸ਼ਾਸਨ ਜੁਟਿਆ ਹੋਇਆ, ਉੱਥੇ ਹੀ ਵਿਧਾਨ ਸਭਾ ਹਲਕਾ dinanagar ਦੇ ਵਿੱਚ ਇਸ ਵੇਲੇ ਹੀ ਖੜ੍ਹੇ ਹਾਂ। ਇਹ ਜੋ ਸਾਨ ਹੈ, ਜੋ ਇਹ ਰਾਹਤ ਕਾਰਜ ਚੱਲ ਰਹੇ ਨੇ, ਪਾੜ ਜਿਹੜਾ ਵੱਡਾ ਪਾੜ ਹੈ, ਇਹ ਨੋਮਨੀ ਹੈੱਡ ਦੇ ਉੱਪਰ ਪਿਆ ਹੋਇਆ ਸੀ, ਜਿਹਨੇ ਅਨੇਕਾਂ ਪਿੰਡ ਜਿਹੜੇ ਪ੍ਰਭਾਵਿਤ ਕੀਤੇ ਨੇ। ਤੇ ਜੋ ਪਾਹੜਾ ਪਰਿਵਾਰ ਹੈ, ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ gurdaspur ਦੇ ਨਾਲ ਸੰਬੰਧਿਤ ਜਿਹੜੇ ਇੱਥੋਂ ਦੇ ਵਿਧਾਇਕ ਨੇ ਬਰਿੰਦਰਮੀਤ ਸਿੰਘ ਪਾਹੜਾ ਜੀ, ਜਾਂ ਉਹਨਾਂ ਦੇ ਬ੍ਰਦਰ ਨੇ ਸਾਡੇ ਨਾਲ ਬਲਜੀਤ ਪਾਹੜਾ ਜੀ, ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹ ਵੀ ਜੁਟੇ ਹੋਏ ਨੇ। ਪਿਛਲੇ ਕਰੀਬ 3-4 ਦਿਨਾਂ ਤੋਂ ਇਸੇ ਤਰ੍ਹਾਂ ਇੱਥੇ ਡਟੇ ਹੋਏ ਨੇ। ਕਹਿ ਸਕਦੇ ਹਾਂ ਕਿ ਪਾਹੜਾ ਪਰਿਵਾਰ ਹੈ ਜੋ ਉਹ ਇੱਕ ਤਰ੍ਹਾਂ ਦਾ ਹੜ੍ਹਾਂ ਦੇ ਵਿੱਚ ਮੁਸੀਬਤ ਦੀ ਘੜੀ ਦੇ ਵਿੱਚ ਲੋਕਾਂ ਵਾਸਤੇ ਇੱਕ ਫਰਿਸ਼ਤਾ ਬਣ ਕੇ ਬੌੜਿਆ, ਕਿਉਂਕਿ ਵੱਖੋ ਵੱਖ ਥਾਵਾਂ ਦੇ ਉੱਪਰ ਜਿੱਥੇ ਵੱਡੇ ਨੁਕਸਾਨ ਹੋਏ ਨੇ, ਉੱਥੇ ਪ੍ਰਸ਼ਾਸਨ ਦੀ ਜਾਂ ਸਰਕਾਰਾਂ ਦੀ ਵੀ ਜਿੱਥੇ ਵਾਹ ਪੇਸ਼ ਨਹੀਂ ਜਾ ਰਹੀ, ਉੱਥੇ ਜੋ ਸੇਵਾ ਦੇ ਵਿੱਚ ਜੁਟਿਆ ਹੋਇਆ ਪਰਿਵਾਰ ਜਿਹੜਾ ਦਿਨ ਰਾਤ ਨਜ਼ਰ ਆ ਰਿਹਾ ਪਾਹੜਾ ਪਰਿਵਾਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨਾ ਕੁ ਕਾਰਜ ਰਹਿ ਗਿਆ ਹੋਇਆ ਤੇ ਹੋਰ ਕਿੱਥੇ ਕਿੱਥੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਨੇ। ਜਿਵੇਂ ਚਾਰ ਚੁਫੇਰੇ ਤੁਸੀਂ ਦੇਖ ਰਹੇ ਹੋ ਕਿ ਜਿੰਨੀਆਂ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ, JCB ਮਸ਼ੀਨਾਂ ਨੇ ਜਾਂ ਟਿੱਪਰ ਲੱਗੇ ਹੋਏ ਨੇ ਜਾਂ ਕਰੇਨਾਂ ਲੱਗੀਆਂ ਹੋਈਆਂ ਨੇ, ਇਸ ਬੰਨ੍ਹ ਨੂੰ ਪੂਰਨ ਵਾਸਤੇ ਲਗਾਤਾਰ ਯਤਨ ਨੇ ਜੋ ਉਹ ਪਾਹੜਾ ਪਰਿਵਾਰ ਵੱਲੋਂ ਜਾਰੀ ਨੇ। ਤੇ ਇੱਧਰ ਆਪਣੀ ਟੀਮ ਦੇ ਸਮੇਤ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਪ੍ਰਸ਼ਾਦੇ, ਗੁਰੂ ਕੇ ਲੰਗਰ ਚੱਲ ਰਹੇ ਨੇ। ਤੇ ਸਾਡੇ ਜੋ ਵਿਧਾਇਕ ਨੇ gurdaspur ਤੋਂ, ਬੇਸ਼ੱਕ ਹਦੂਦ ਵਿਧਾਨ ਸਭਾ ਹਲਕਾ dinanagar ਦੀ ਆ, ਪਰ ਉਹ ਇਹ ਜੋ ਰਾਹਤ ਕਾਰਜ ਨੇ ਜਾਂ ਗੱਲ ਕਰ ਲਈਏ ਕਿ ਜੋ ਪਾੜ ਪਿਆ ਹੋਇਆ ਵਾ, ਇਹਨੂੰ ਪੂਰਨ ਵਾਸਤੇ ਜਿਹੜੇ ਇਹਨਾਂ ਵੱਲੋਂ ਯਤਨ ਜਾਰੀ ਨੇ, ਗੱਲਬਾਤ ਕਰ ਲੈਂਦੇ। ਪਾਹੜਾ ਸਾਹਿਬ, ਇਸ ਤੋਂ ਇਲਾਵਾ ਹੋਰ ਕਿੱਧਰ ਕਿੱਧਰ ਤੁਹਾਡੇ ਯਤਨ ਚੱਲ ਰਹੇ ਨੇ?
ਜਤਨ ਜਿੱਥੇ ਵੀ ਪ੍ਰਮਾਤਮਾ ਡਿਊਟੀ ਲਾਉਂਦਾ ਆ, ਆਪੇ ਸੇਵਾ ਲੈਂਦਾ ਆ।
ਹਾਂਜੀ।
ਇੱਥੇ ਗਾਲੜੀ ਸਾਹਿਬ ਜਿਹੜਾ ਨੋਮਨੀ ਹੈੱਡ ਆ, ਇੱਥੇ ਸੇਵਾ ਕਰ ਰਹੇ। ਤੋਂ ਪਹਿਲਾਂ ਰਾਤ ਉੱਥੇ ਉਹ ਪਹਿਲਾਂ 100 ਫੁੱਟ ਪਾੜ ਸੀਗਾ, ਉਹ ਪੂਰਿਆ।
ਹਾਂਜੀ।
ਉਸ ਤੋਂ ਬਾਅਦ ਸੰਗਤ ਨੇ, ਬਾਬਾ ਜੀ ਨੇ ਇੱਥੇ ਲਿਆ ਕੇ ਦਿਖਾਇਆ ਤੇ ਇਹ ਤੇ ਬਹੁਤ ਵੱਡਾ ਸੀਗਾ ਤੇ ਪਰ ਉਹ ਰਾਤ ਦੇਖ ਕੇ ਗਏ। ਅਸੀਂ ਕਿਹਾ ਵੇਖ ਲੈਂਦੇ ਹਾਂ, ਕਰ ਲੈਂਦੇ ਹਾਂ। ਬਾਬਾ ਜੀ ਨੇ ਅਰਦਾਸ ਕੀਤੀ ਤੇ ਅਸੀਂ ਕਿਹਾ ਵੀ ਕਰੋ ਫਤਿਹ ਕੰਮ, ਅਸੀਂ ਰਾਤ ਹੀ ਸ਼ੁਰੂ ਕਰਤਾ ਕੰਮ। ਪਰ ਰਾਤ ਜਦੋਂ ਸਵੇਰੇ ਕੰਮ ਚੱਲ ਪਿਆ, ਅਰਦਾਸ ਹੋ ਗਈ, ਪਿੱਛੇ ਤੇ ਭੱਜਿਆ ਨਹੀਂ ਜਾਣਾ।
ਹਾਂਜੀ, ਹਾਂਜੀ।
ਜਦੋਂ ਸਵੇਰੇ ਆਣ ਕੇ ਦੁਬਾਰਾ ਕੰਮ ਸ਼ੁਰੂ ਕੀਤਾ ਨਾ, ਤੇ ਵਿੱਚ ਦਰਖਤ ਬਹੁਤ ਡਿੱਗੇ ਸੀਗਾ, ਯਾਰ ਇਹਨੂੰ ਕਟਰ ਲਿਆਓ, ਕਟਰ ਲਿਆਂਦੇ ਇਲੈਕਟ੍ਰਿਕ। ਤੇ ਉਹ ਲਿਆ ਕੇ ਜੋ ਕੱਟਣ ਬੰਦੇ ਵਿੱਚ ਵਾੜੇ ਤੇ ਬੰਦੇ ਡੋਬੂ ਹੋ ਗਏ।
ਅੱਛਾ ਜੀ।
ਇੱਥੋਂ ਸੜਕ ਤੋਂ ਮੇਰੇ ਖਿਆਲ 10 ਫੁੱਟ ਵੈਸੇ ਤੇ ਅਗਾੜੀ ਪਾਣੀ ਤੋਂ ਫੇਰ 12 ਫੁੱਟ ਡੂੰਘਾ ਸੀ।
ਇਹ ਇੱਕ ਤਰ੍ਹਾਂ ਦੀ ਜਾਨ ਨੂੰ ਜੋਖਮ 'ਚ ਪਾ ਕੇ ਲੱਗੀ ਹੋਈਆਂ ਨੇ ਸੰਗਤਾਂ।
ਉਹ ਜਦੋਂ ਵੇਖਿਆ ਤੇ ਮੈਂ ਕਿਹਾ ਯਾਰ ਇਹ ਕਿੱਦਾਂ ਪੂਰਾਂਗੇ, ਤੇ ਕੰਮ ਖਰਾਬ ਹੋ ਗਿਆ।
ਹਾਂਜੀ, ਹਾਂਜੀ।
ਪਰ ਫੇਰ ਜਦੋਂ ਮੈਂ ਹੁਣ ਭੱਜਿਆ ਨਹੀਂ ਜਾਣਾ, ਕੰਮ ਆਪਾਂ ਨੂੰ ਕਰਨਾ।
ਠੀਕ ਹੈ।
ਆਪੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਆ।
ਹਾਂਜੀ।
ਤੁਸੀਂ ਦੇਖੋ ਵੀ 12-12 ਤੋਂ ਲੈ ਕੇ 15, 16-16 ਫੁੱਟ ਤੱਕ, 20 ਫੁੱਟ ਵੀ ਕਿਤੇ ਉਹ ਗਾੜਲਾ ਪਾੜ ਹੈਗਾ।
ਹਾਂਜੀ।
ਉਹ ਵੀ ਪੂਰਿਆ ਜਾ ਰਿਹਾ ਤੇ ਉੱਤੇ ਨੂੰ ਵੀ ਅਸੀਂ ਪਿੰਡ ਵਾਲੇ ਕਹਿੰਦੇ ਕਿ ਜਿਹੜੇ ਕਮਰੇ ਦਾ ਲੈਵਲ ਆ, ਜਿੱਥੋਂ ਤੁਸੀਂ ਆਹ ਚੁੱਕਤਾ, ਇੱਥੋਂ 4-5 ਫੁੱਟ ਤੇ ਪਹਿਲਾਂ ਹੀ ਡਾਊਨ ਸੀ ਤੁਸੀਂ, ਤੇ ਤੁਸੀਂ ਉਹ ਵੀ ਤਾਂਹ ਲੈ ਗਏ ਹੋ।
ਠੀਕ ਹੈ ਜੀ।
ਮਤਲਬ ਹਾਈਵੇ ਬਣ ਗਿਆ ਇਹ।
ਹਾਈਵੇ ਬਣ ਗਿਆ, ਨਵਾਂ ਨਵਾਂ ਰੋਡ।
ਹਾਂ, ਤਿੰਨਾਂ ਦਿਨਾਂ 'ਚ।
ਰੋਡ ਦੇ ਦਿੱਤਾ।
ਤਿੰਨਾਂ ਦਿਨਾਂ 'ਚ।
ਠੀਕ ਹੈ ਜੀ।
ਔਰ ਮੈਂ ਖੁਦ ਇਸ ਗੱਲ ਤੇ ਭਾਵੁਕ ਹੋ ਗਿਆ ਸੀ ਅੱਗੇ ਬੋਲਦਾ ਬੋਲਦਾ ਕਿ ਯਾਰ 3 ਦਿਨਾਂ 'ਚ ਪ੍ਰਮਾਤਮਾ ਨੇ ਐਸੀ ਜੀ ਸੇਵਾ ਤੇ ਐਨਰਜੀ ਦਿੱਤੀ ਆ ਤੇ ਹਾਈਵੇ ਬਣ ਗਿਆ ਇੱਥੇ।
ਹਾਂਜੀ, ਹਾਂਜੀ।
ਇੰਨੀ ਇੱਕ ਅੱਧਾ ਦਿਨ, ਇੱਕ ਦਿਨ 6 ਘੰਟੇ ਖਰਾਬ ਹੋਏ, ਜਦੋਂ ਤਰੁਣ ਚੁੱਘ ਜੀ ਤੇ ਬਾਦਲ ਸਾਹਿਬ ਆਏ ਆ, ਸੁਖਬੀਰ ਜੀ, ਤੇ ਟ੍ਰੈਫਿਕ ਜਾਮ ਤੇ ਟਿੱਪਰਾਂ ਫਸ ਗਈਆਂ, ਸਾਡੀ ਟਿੱਪਰ ਫਸ ਗਈ, ਇੱਕ ਉੱਥੇ ਫਸਾਤੀ ਉਹਨਾਂ ਨੇ ਕਿ ਇੱਥੇ ਸਾਡਾ ਸਾਰਾ ਹੀ ਉਦਣ ਨਹੀਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਕੱਲ੍ਹ ਰਾਤ ਨੂੰ ਜਨਕਾਰੇ ਛੱਡ ਦੇਣੇ।
ਹਾਂਜੀ, ਠੀਕ ਹੈ ਜੀ। ਵੈਸੇ ਜਿਵੇਂ ਦੇਖਣ ਨੂੰ ਲੱਗ ਰਿਹਾ, ਬੇਸ਼ੱਕ ਇਹ ਪਾੜ ਪੂਰਿਆ ਜਾ ਰਿਹਾ ਹਨਾ, ਤੇ ਜਿੱਦਾਂ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਟਾਹਲੀ ਸਾਹਿਬ, ਉਹਨੂੰ ਇੱਕ ਨਵਾਂ ਰੋਡ ਜਿਹੜਾ ਵਾ ਉਹ ਦੇ ਦਿੱਤਾ ਜਾਊਗਾ।
ਹਾਂ, ਇਹ ਇੱਥੋਂ ਹੁਣ ਇਹ ਜਦੋਂ ਇਹ ਹਾਈਵੇ ਬਣ ਗਿਆ, ਇਹਦੇ ਉੱਤੇ ਰੋਡ ਬਣ ਕੇ ਤੇ ਸਿੱਧੀ ਰੋਡ ਅੱਗੇ ਰੰਧਾਵਾ ਸਾਹਿਬ ਨੇ 15 ਲੱਖ ਰੁਪਇਆ ਦਿੱਤਾ, ਉਹ ਪਿਛਲੇ ਗੁਰਦੁਆਰਾ ਸਾਹਿਬ ਵੱਲੋਂ ਉਹ ਟਾਈਲ ਉਨੀ ਲੱਗ ਗਈ ਆ।
ਠੀਕ ਹੈ ਜੀ।
ਤੇ ਜੇ ਇਹ ਵੀ ਨਾਲ ਜੁੜ ਗਿਆ ਤੇ ਗੁਰਦੁਆਰਾ ਸਾਹਿਬ ਦੋ ਰੂਟ ਹੋ ਜਾਣੇ ਆ।
ਠੀਕ ਹੈ ਜੀ।
ਫਿਰ ਜਿਹੜੀ ਟ੍ਰੈਫਿਕ ਵਾਲਾ ਮਸਲਾ, ਉਹ ਵੀ ਬੜਾ ਵੱਡਾ ਹੱਲ ਹੋਊਗਾ, ਜਿਹਦੇ ਧੁੱਸੀ ਵੱਜਣੀ ਆ।
ਹਾਂਜੀ।
ਉੱਥੇ ਨਾਲ ਹੁਣ ਇਹ ਵੀ ਬੜੀ ਵੱਡੀ ਲੋਕਾਂ ਨੂੰ ਇਹ ਸਹੂਲੀਅਤ ਮਿਲਣੀ।
ਸਹੂਲਤ ਮਿਲ ਜੇਗੀ, ਠੀਕ ਹੈ। ਅੱਛਾ ਪਾਹੜਾ ਸਾਹਿਬ, ਇੱਕ ਨਾ ਆਮ ਜਿਹੜਾ ਲੋਕਾਂ ਦੇ ਵਿੱਚ ਵਿਰੋਧ ਪਾਇਆ ਜਾ ਰਿਹਾ ਲੀਡਰਾਂ ਦਾ ਕਿ ਲੀਡਰ ਫੋਟੋ ਸ਼ੂਟ ਕਰਾਉਣ ਵਾਸਤੇ ਆਉਂਦੇ ਨੇ, ਪਰ ਜੇਕਰ ਦੇਖਿਆ ਜਾਵੇ ਕਿ ਤੁਹਾਡਾ ਆਪਣਾ ਹਲਕਾ ਜਿਹੜਾ ਵਿਧਾਨ ਸਭਾ ਹਲਕਾ ਗੁਰਦਾਸਪੁਰ ਆ, ਤੇ ਤੁਸੀਂ dinanagar ਹੋਵੇ ਚਾਹੇ ਕੋਈ ਵੀ ਹਲਕਾ ਹੋਵੇ, ਦਿਨ ਰਾਤ ਜਿਹੜੇ ਉੱਥੇ ਤੁਸੀਂ ਨਜ਼ਰ ਆਉਂਦੇ ਹੋ। ਪਰ ਇੱਥੇ ਆ ਕੇ ਦੇਖ ਰਹੇ ਆ ਕਿ ਪੈਰੀਂ ਚੱਪਲਾਂ ਪਾਈਆਂ ਹੋਈਆਂ ਇਸੇ ਤਰ੍ਹਾਂ ਹੀ ਲਗਾਤਾਰ, ਦਸਤਾਰ ਜਿਹੜੀ ਆ ਪੱਗ ਵੀ ਨਹੀਂ ਤੁਸੀਂ ਬੰਨ੍ਹ ਕੇ ਦੇਖੀ, ਤੇ ਇੱਥੇ ਤੇ ਕੋਈ ਵੋਟਾਂ ਦਾ ਮਸਲਾ ਰਹਿ ਹੀ ਨਹੀਂ ਜਾਂਦਾ।
ਨਹੀਂ, ਗੱਲ ਹਰ ਜਗ੍ਹਾ ਵੋਟਾਂ ਥੋੜ੍ਹੀਆਂ ਚੱਲਦੀਆਂ, ਵੋਟਾਂ ਤੇ ਚੱਲਦੀਆਂ ਰਹਿਣੀਆਂ। ਇਹ ਤੇ ਪਹਿਲਾਂ ਵੀ ਸਾਡੇ ਤੋਂ ਪਹਿਲਾਂ ਵੀ ਆਉਂਦੇ, ਸਾਡੇ ਮਰਨ ਤੋਂ ਬਾਅਦ ਵੀ ਸਿਆਸਤ ਚੱਲਣੀ ਆ।
ਪਰ ਲੋਕਾਂ ਦੇ ਵਿੱਚ ਭਾਰੀ ਚਰਚਾ ਇਹ ਚੱਲਦੀ ਕਿ ਪਾਹੜਾ ਪਰਿਵਾਰ ਆ ਜਿਹੜਾ ਉਹ ਲੋੜਵੰਦਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਇੱਕ ਫਰਿਸ਼ਤਾ ਬਣ ਕੇ ਬੋੜਿਆ।
ਦੇਖੋ, ਗੱਲ ਉਹ ਨਹੀਂ, ਮੇਰੇ ਦਾਦਾ ਜੀ ਸੇਵਾ ਕਰਦੇ ਹੁੰਦੇ ਸੀਗੇ, ਪਾਠ ਪੂਜਾ ਕਰਨ ਵਾਲੇ ਸੀ। ਉਹੀ ਲੱਤ ਸਾਨੂੰ ਲੱਗੀ ਆ ਸਾਰੇ ਗਾੜੀ ਫਾਦਰ ਸਾਹਿਬ ਨੂੰ। ਅਸੀਂ ਫਾਦਰ ਸਾਹਿਬ ਅਸੀਂ ਇੱਥੇ ਲੱਗੇ ਆ, ਉਹ ਟਰਾਲੀ ਤੰਗਲੀ ਫੜ ਕੇ ਤੇ ਤੂੜੀ ਵੰਡ ਰਹੇ ਆ, ਚੋਕਰ ਵੰਡ ਰਹੇ ਆ, ਉਹ ਪਿੰਡਾਂ 'ਚ ਉਹ ਵੱਖਰੇ ਲੱਗੇ ਹੋਏ ਆ।
ਤੇ ਸੇਵਾ ਭਾਵਨਾ ਦੇ ਮਤਲਬ ਗੁੜ੍ਹਤੀ 'ਚ ਮਿਲੀ ਆ ਤੇ ਉਹ ਅਸੀਂ ਕਰ ਰਹੇ ਆ। ਇਹਦੇ ਉਦਮ ਪ੍ਰਮਾਤਮਾ ਦਿੰਦਾ, ਨਹੀਂ ਤਾਂ ਹਰ ਇੱਕ ਨੂੰ ਸੇਵਾ ਵੀ ਨਸੀਬ ਨਹੀਂ ਹੁੰਦੀ।
ਠੀਕ ਹੈ ਜੀ।
ਉਹ ਇੱਥੇ ਰਾਜਨੀਤੀ ਵਾਲੀ ਤੇ ਗੱਲ ਹੀ ਨਹੀਂ ਪਈ ਆ ਕਿਹਦਾ ਹਲਕਾ, ਕਿਹਦਾ ਹਲਕਾ। ਕੱਲ੍ਹ ਮੈਡਮ ਬਾਊ ਜੀ ਇੱਥੇ ਬੈਠੇ ਰਹੇ ਆ, ਸਾਰਾ ਦਿਨ ਮੇਰੇ ਲਾਗੇ ਰਹੇ ਆ।
ਹਾਂਜੀ, ਹਾਂਜੀ।
ਤੇ ਜਿੰਨੇ ਜੋਗੇ ਅਸੀਂ ਸਾਰੇ ਲੱਗੇ ਆ। ਮੈਂ ਕੁਝ ਭੱਠਿਆਂ ਤੇ ਮੈਡਮ ਕੋਲ ਵੀ ਫੋਨ ਕਰਾਇਆ, ਉਹ ਵੀ ਸੇਵਾ ਕਰ ਰਹੇ ਆ। ਹੁਣ ਦੇਖੋ ਦੇਖੀ ਜਦੋਂ ਲਾਈਵ ਹੋਏ ਆ ਤੇ ਉਹ ਸਾਰੇ ਕਹਿੰਦੇ ਕਿ ਅਸੀਂ ਰਿਹਾ ਨਹੀਂ ਗਿਆ ਵੇਖ ਕੇ। ਇੱਥੇ ਮੇਰੇ ਖਿਆਲ ਵਾਲੀਆ ਸਾਹਿਬ ਹੋਣੇ ਆ, ਕਿੱਧਰ ਗਏ ਆ ਜੱਗੀ?
ਹਾਂਜੀ।
ਉਹ ਕਹਿੰਦੇ ਕਿ ਮੈਂ ਤੁਹਾਡੀ ਵੀਡੀਓ ਵੇਖੀ ਹੈ ਤੇ ਹਾਰ ਕੇ ਗਿਆ ਵੀ ਨਹੀਂ ਯਾਰ, ਇਹ ਤੇ ਇੱਥੇ ਪੱਕੇ ਡੇਰੇ ਲਾ ਲਏ, ਤੁਹਾਨੂੰ ਸ਼ਰਮ ਆਉਣ ਲੱਗ ਗਈ ਵੀ ਅੱਜ ਅਸੀਂ ਜਾਈਏ। ਉਹ ਵੀ ਆਪਣਾ ਜਿੰਨੀ ਸੇਵਾ ਨਿਭਾ ਰਿਹਾ ਟਿੱਪਰਾਂ ਟੁੱਪਰਾਂ ਲਿਆ ਕੇ, ਤੇ ਗੱਲ ਤੇ ਇਮਾਨਦਾਰੀ ਨਾਲ ਅੱਗੇ ਲੱਗਣ ਦੀ।
ਨਹੀਂ, ਸਵਾਲ ਫਿਰ ਉੱਥੇ ਹੀ ਖੜਾ ਕਿ ਜਿਵੇਂ ਬਾਕੀ ਲੀਡਰਸ਼ਿਪ ਆ ਜਿੰਨੀ, ਉਹ ਕਿਨਾਰਿਆਂ ਤੇ ਖੜ ਕੇ
ਦੇਖੋ, ਗੱਲ ਇਹ ਆ, ਹੁਣ ਸੈਂਟਰ ਸਰਕਾਰ ਦੇ ਤਰੁਣ ਚੁੱਘ ਜੀ ਆਏ ਸੀ।
ਹਾਂਜੀ, ਹਾਂਜੀ।
ਉਹ ਆਹ ਪੁਲ ਤੇ ਖੜ ਕੇ ਤੇ ਉਂਗਲ ਕਰਕੇ, ਮਤਲਬ ਮੈਨੂੰ ਬੜਾ ਬੁਰਾ ਲੱਗਦਾ।
ਜੀ, ਜੀ, ਜੀ।
ਉਂਗਲ ਐਂ ਕਰ ਲਿਆ ਤੇ ਨਾਲ ਕਹਿੰਦੇ ਵੀ ਖਿੱਚ ਫੋਟੋ, ਜਾਇਜ਼ਾ ਲੈਂਦੇ। ਕਾਹਦਾ ਜਾਇਜ਼ਾ ਯਾਰ?
ਹਾਂਜੀ, ਹਾਂਜੀ।
ਇਹ ਕਾਹਦਾ ਜਾਇਜ਼ਾ ਹੈ? ਸਰਕਾਰ 'ਚ ਤੁਸੀਂ ਬੈਠੇ ਹੋ ਸੈਂਟਰ 'ਚ।
ਹਾਂਜੀ, ਹਾਂਜੀ।
ਤੁਸੀਂ ਕਹੋ ਕਿ ਮੈਂ ਆਇਆ, ਮੋਦੀ ਸਾਹਿਬ ਨੇ ਕਿਹਾ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਇਹ ਇਲਾਕਾ ਮਾਝਾ ਡੁੱਬ ਗਿਆ, ਦੁਆਬਾ ਡੁੱਬ ਗਿਆ, 50,000 ਰੁਪਇਆ ਪ੍ਰਤੀ ਏਕੜ ਕਿਸਾਨ ਨੂੰ ਅਸੀਂ ਅਨਾਉਂਸ ਕਰਨ ਆਏ ਹਾਂ ਅੱਜ।
ਜੀ, ਜੀ, ਜੀ।
ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਧੰਨਵਾਦ ਵੀ ਕਰਦਾ ਸੈਂਟਰ ਦਾ।
ਹਾਂਜੀ, ਹਾਂਜੀ। ਜੀ, ਜੀ, ਜੀ।
ਨਾ ਉਹ ਅਨਾਉਂਸ ਕਰਕੇ ਗਏ ਤੇ ਨਾ ਇੱਥੇ ਹੈਲੀਕਾਪਟਰ ਘੁੰਮਦਾ ਰਿਹਾ ਸੀਐਮ ਸਾਹਿਬ ਦਾ, ਨਾ ਉਹ ਕੁਝ ਅਨਾਉਂਸ ਕਰਕੇ ਗਏ।
ਜੀ, ਜੀ, ਜੀ।
ਤੇ ਸੋ ਇਸ ਕਰਕੇ ਸਰਕਾਰ ਦਾ ਬੰਦਾ ਜਦੋਂ ਆਉਂਦਾ, ਉਹ ਅਨਾਉਂਸਮੈਂਟ ਕਰਨ ਆਉਣਾ ਚਾਹੀਦਾ। ਜਾਇਜ਼ੇ ਜੂਜੇ ਲੈਣ ਵਾਲਾ ਜਿਹੜਾ ਟ੍ਰੈਂਡ ਆ ਨਾ, ਇਹ ਸਾਨੂੰ ਖਤਮ ਕਰਨਾ ਚਾਹੀਦਾ ਸਰਕਾਰ ਦੇ ਬੰਦਿਆਂ ਨੂੰ।
ਬਿਲਕੁਲ, ਬਿਲਕੁਲ।
ਆਪੋਜੀਸ਼ਨ ਵਾਲਾ ਸਗੋਂ ਜਾਏ, ਜਾ ਕੇ ਸਰਕਾਰ ਨੂੰ ਜਗਾਉਣ ਲਈ ਦੱਸੇ ਕਿ ਆਹ ਤੁਸੀਂ ਕਰਨਾ। ਐਕਚੁਅਲੀ ਇਹ ਕੰਮ ਸਰਕਾਰਾਂ ਦੇ ਨੇ। ਅੱਛਾ, ਜੇ ਇਹ ਬੰਨ੍ਹ ਜੇ ਸਰਕਾਰ ਨੇ ਬੰਨ੍ਹਣਾ ਹੋਵੇ, ਮੈਂ ਲਿਖ ਕੇ ਦੇ ਦੇਣਾ, ਸਾਲ ਤੋਂ ਪਹਿਲਾਂ ਨਹੀਂ ਬੱਧ ਸਕਦਾ।
ਹਾਂਜੀ, ਹਾਂਜੀ।
ਚੈਲੰਜ ਆ ਮੇਰਾ ਸਰਕਾਰ ਨੂੰ।
ਜੀ, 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 ਜੀ।
ਕਿਉਂਕਿ ਇਹ 15 ਤੋਂ ਲੈ ਕੇ 20-20 ਫੁੱਟ ਡੂੰਘਾ ਪਾਣੀ ਆ, 500 ਫੁੱਟ ਲੰਮਾ ਆ।
ਜੀ, ਜੀ।
ਇਹ ਦੋਹਰੇ ਜੰਮ ਕੇ ਨਹੀਂ ਸਰਕਾਰ ਕੰਮ ਕਰ ਸਕਦੀ। ਇਹ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਨਾਲ ਹੋਇਆ ਵਾ ਕੰਮ।
ਬਿਲਕੁਲ ਜੀ, ਪਾਹੜਾ ਸਾਹਿਬ, ਗੱਲ ਜਿਹੜੀ ਕਰਨੀ ਬਣਦੀ ਆ ਫੇਸ ਟੂ ਫੇਸ। ਘਰ ਘਰ ਇਹ ਚਰਚਾ ਚੱਲ ਰਹੀ ਹੈ ਕਿ ਜੇਕਰ ਮਾਝੇ ਦੀ ਗੱਲ ਕੀਤੀ ਜਾਵੇ, ਜਿਵੇਂ ਕਹਿ ਦਿੰਦੇ ਆ ਕਿ ਫਲਾਣੇ ਕਿਸਾਨੀ ਅੰਦੋਲਨ ਦਾ ਫਲਾਣਾ ਬੰਦਾ ਜਿਹੜਾ ਉਹ ਹੀਰੋ ਰਿਹਾ, ਪਰ ਜੇਕਰ ਇਸ ਹੜ੍ਹ ਪੀੜਤਾਂ ਦਾ ਹੀਰੋ ਰਿਹਾ ਤੇ ਉਹ ਜੇਕਰ ਮਾਝੇ 'ਚ ਗੱਲ ਕੀਤੀ ਜਾਵੇ, ਜ਼ਿਲ੍ਹਾ ਅੰਮ੍ਰਿਤਸਰ 'ਚ, ਤੇ ਉਹ ਧਾਲੀਵਾਲ ਸਾਹਿਬ ਨੇ, ਜੋ ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਨੇ, ਉਹ ਮਿੱਟੀ ਨਾਲ ਮਿੱਟੀ ਹੋਏ ਨਜ਼ਰ ਆ ਰਹੇ ਨੇ ਤੇ ਉੱਧਰੋਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਹੜਾ ਪਰਿਵਾਰ ਸਾਰਾ ਮਿੱਟੀ ਨਾਲ ਮਿੱਟੀ ਹੋਇਆ ਨੰਗੇ ਪੈਰੀਂ ਨਜ਼ਰ ਆ ਰਿਹਾ।
ਦੇਖੋ, ਜਿਹੜਾ ਬੰਦਾ ਸੇਵਾ ਕਰੇਗਾ ਨਾ, ਉਹ ਸੇਵਾ ਦਾ ਫਲ ਪਰਮਾਤਮਾ ਆਪੇ ਹੀ ਦਿੰਦਾ ਹੈ।
ਹਾਂਜੀ।
ਭਾਵਨਾ ਅੰਦਰ ਦੀ ਜਿਹੜੀ ਉਹ ਚੰਗੀ ਹੋਣੀ ਚਾਹੀਦੀ ਹੈ, ਚਾਹੇ ਪਾਰਟੀ, ਮੈਂ ਪਹਿਲਾਂ ਹੀ ਕਿਹਾ, ਕੋਈ ਪਾਰਟੀ, ਇੱਥੇ ਸਾਰੇ ਹੀ ਖੜੇ ਨੇ।
ਜੀ, ਜੀ, ਜੀ।
ਇੱਥੇ ਭਾਜਪਾ ਵਾਲੇ ਵੀ ਖੜੇ ਆ, ਇੱਥੇ ਅਕਾਲੀ ਦਲ ਨਾਲ ਸੰਬੰਧਿਤ ਵੀ ਖੜੇ ਆ, ਕਾਂਗਰਸ ਨਾਲ ਸੰਬੰਧਿਤ ਵੀ ਖੜੇ ਆ। ਆਹ ਭਰਾ ਆ ਸਾਡਾ, ਇਹ ਆਮ ਆਦਮੀ ਪਾਰਟੀ ਦਾ ਸਰਪੰਚ ਆ ਗਾਲੜੀ ਦਾ।
ਜੀ, ਜੀ, ਜੀ।
ਸੋ ਇਹ ਗਾਲੜੀ ਸਾਹਿਬ ਦਾ ਸਰਪੰਚ ਨੇ।
ਬਿਲਕੁਲ, ਬਿਲਕੁਲ।
ਤੇ ਇੱਥੇ ਖੜੇ ਆ, ਇੱਥੇ ਹੁਣ ਮੈਂ ਕੋਈ ਕਾਂਗਰਸ ਦਾ ਐਮਐਲਏ ਬਣ ਕੇ ਥੋੜਾ ਬੜਾ, ਐਮਐਲਏ ਵਾਲੀ ਸ਼ਕਲ ਆ ਮੇਰੀ।
ਕੁਦਰਤੀ ਆ ਇਹ।
ਜੁੱਤੀ ਲਾਹ ਕੇ ਤੇ ਮੈਂ ਤੁਰਿਆ ਫਿਰਨ ਡਿਆ, ਕਹੀ ਆਪ ਫੜੀ ਆ, ਪਾਣੀ ਚ ਆਪ ਵੜਿਆ ਆ, ਹਰ ਕੰਮ ਮੈਂ ਆਪ ਕਰ ਰਿਹਾ। ਤੇ ਜੇ ਕਮਾਂਡਰ ਚੰਗਾ ਹੋਏ ਤੇ ਫੌਜ ਮਗਰ ਆਪੇ ਲੜ ਲੈਂਦੀ ਆ।
ਪਾਰਟੀਆਂ ਦੀ ਤੇ ਸਟੇਜਾਂ ਤੇ ਗੱਲ ਕਰਨੀ ਹੁੰਦੀ ਇੱਕ ਦੂਜੇ ਨਾਲ, ਉਹ ਕਰਦੇ ਰਹਾਂਗੇ।
ਜੀ, ਜੀ।
ਪਰ ਜਦੋਂ ਹੁਣ ਤੁਸੀਂ ਇੱਕ ਸੇਵਾ ਨਾਲ ਹੀ ਆ ਗਏ ਹੋ, ਤੇ ਮੇਰੇ ਵੱਲੋਂ ਇੱਥੇ ਸ਼ਮਸ਼ੇਰ ਸਿੰਘ ਵੀ ਆ ਜੇ, ਉਹ ਵੀ ਆ ਕੇ ਪੈਂਟ ਟੰਗੇ ਤੇ ਮੇਰੇ ਨਾਲ ਫੜੇ ਕਹੀ।
ਜੀ, ਜੀ। ਜੀ, ਜੀ, ਜੀ। ਬਿਲਕੁਲ ਜੀ।
ਇੱਥੇ ਭਗਵੰਤ ਮਾਨ ਵੀ ਆਵੇ, ਇੱਥੇ ਬਾਦਲ ਸਾਹਿਬ ਆਏ ਆ, ਮੈਂ ਤੇ ਜਿੱਦਣ ਆਉਣਾ ਸੀ।
ਕਈ ਫੜਦਾ ਤਾਂ ਕੋਈ ਵਿਰਲਾ ਹੀ ਤੁਹਾਡੇ ਵਰਗਾ ਸੂਰਮਾ ਹੀ ਨਜ਼ਰ ਆਉਂਦਾ ਨਾ, ਜਿਹੜਾ ਮਿੱਟੀ ਦੇ ਨਾਲ ਜੁੜਿਆ ਹੋਵੇ।
ਗੱਲ ਸਿਰਫ ਵੇਖੋ ਉਹੀ ਹੀ ਆ, ਜੇ ਅੱਜ ਬਰਿੰਦਰ ਪਾਹੜਾ ਬਤੌਰ ਐਮਐਲਏ ਗੱਲ ਕਰਦਾ ਨਾ, ਉਹ ਮੇਰੇ ਇਲਾਕੇ ਦੀ ਸੰਗਤ ਨੇ ਮੈਨੂੰ ਦੂਜੀ ਵਾਰ ਜਿਤਾਇਆ।
ਜੀ, ਜੀ। ਜੀ, ਜੀ, ਜੀ।
ਮੇਰੇ ਵਾਸਤੇ ਉਹ ਰੱਬ ਆ।
ਜੀ, ਜੀ, ਜੀ।
ਪਰਮਾਤਮਾ ਨੇ ਵੀ ਕਿਹਾ ਕਿ ਸੰਗਤ ਦਾ ਦਰਜਾ ਮੇਰੇ ਨਾਲੋਂ ਉੱਚਾ ਆ।
ਜੀ, ਜੀ, ਜੀ।
ਤੇ ਮੈਂ ਜਦੋਂ ਸੰਗਤ ਨੂੰ ਮਿਲਣਾ, ਗੋਡੇ ਹੱਥ ਲਾ ਕੇ, ਪੈਰੀਂ ਹੱਥ ਲਾ ਕੇ ਆਪਣੇ ਇਲਾਕੇ ਦੇ ਵੱਡਿਆਂ ਨੂੰ, ਬਜ਼ੁਰਗਾਂ ਨੂੰ ਮਿਲਦਾ ਆ।
ਜੀ, ਜੀ।
ਉਹਦੀ ਸੇਵਾ ਆ ਕਿ ਦੂਜੀ ਵਾਰ ਜਿੱਤਿਆ।
ਜੀ, ਜੀ, ਜੀ।
ਉਹਨਾਂ ਦੀਆਂ ਦੁਆਵਾਂ ਨੇ ਕਿ ਪ੍ਰਮਾਤਮਾ ਚੰਗੇ ਕੰਮ ਲੈਂਦਾ ਮੇਰੇ ਕੋਲ।
ਜੀ, ਜੀ, ਜੀ।
ਜੇ ਇੱਥੇ ਮੱਥਾ ਟੇਕਣ ਆਏ ਆ ਤੇ ਬਾਬਾ ਸ਼੍ਰੀ ਚੰਦ ਕਹਿੰਦੇ ਵੀ ਤੇਰੇ ਕਾਰੋਬਾਰ ਤੇ ਤੇਰਾ ਬਾਅਦ ਚ ਵੇਖਾਂਗੇ, ਚੱਲ ਉੱਥੇ ਸੇਵਾ ਕਰ।
ਜੀ, ਜੀ।
ਤੇ ਇੱਥੇ ਸੇਵਾ ਕਰਨ ਆ ਗਏ ਅਸੀਂ।
ਜੀ, ਜੀ।
ਤੇ ਸੇਵਾ ਆਪੇ ਲੈ ਲਈ ਆ। ਤਿੰਨਾਂ ਦਿਨਾਂ 'ਚ ਕਿਹੜੇ ਬੰਨ੍ਹ ਮਾਰੇ ਦੇ ਵੇਖੇ ਆ ਵੀ ਤੁਸੀਂ ਵੀ, ਦਾੜ੍ਹੀਆਂ ਮੇਰੀ ਵੀ ਚਿੱਟੀ ਹੋ ਗਈ ਆ, ਬਾਪੂ ਖੜੇ ਨੇ। ਕਿਉਂ ਬਾਪੂ, ਇਹ ਤਿੰਨਾਂ ਦਿਨਾਂ 'ਚ ਬੰਨ੍ਹ ਵੱਝਦੇ ਆ?
ਸ਼ਾਮੀ ਸਾਲ 1.5 ਸਾਲ ਚ ਨਹੀਂ ਵੱਜਣਾ। ਅਸੀਂ ਆਹ ਗਲੜੀ ਦੇ ਆ, ਸਾਬਕਾ ਸਰਪੰਚ ਆ ਗਲੜੀ ਦੇ।
ਹਾਂਜੀ।
ਇੱਥੇ 1.5 ਸਾਲ ਚ ਸਰਪੰਚ ਕਦੀ ਨਹੀਂ ਵੱਜਣਾ। ਇੱਥੇ ਸਾਰੇ ਆਏ ਨੇ, ਸਾਰੇ ਗਏ ਨੇ। ਸ਼ਮਸ਼ੇਰ ਵੀ ਆਇਆ, ਭਗਵੰਤ ਮਾਨ ਵੀ ਉੱਤੋਂ ਦੀ ਸੁੱਟ ਗਿਆ ਸੀ ਇੱਥੇ ਡਿਉਢੀਆਂ ਚਾਰ ਕੁ, ਕੋਈ ਗੱਲਬਾਤ ਨਹੀਂ ਬਣੀ। ਪਰ ਇਹਨਾਂ ਦਾ ਬਹੁਤ ਉਪਰਾਲਾ, ਬਹੁਤ ਬਹੁਤ ਧੰਨਵਾਦ। ਬਾਬਾ ਸ੍ਰੀ ਚੰਦ ਵੱਧ ਦੇ ਇਹਨਾਂ ਨੂੰ, ਜੋ ਇਹਨਾਂ ਉਪਰਾਲਾ ਕੀਤਾ, ਅਸੀਂ ਬਹੁਤ ਖੁਸ਼ ਹਾਂ ਇਹਨਾਂ ਤੇ।
ਸੋ ਲਾਸਟ ਸਵਾਲ ਪਾਹੜਾ ਸਾਹਿਬ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਵੀ ਸੇਵਾ 'ਚ ਲੱਗੇ ਹੋਏ ਹੋ ਕਿ ਬਾਕੀ ਜਿਹੜੇ ਬੰਨ੍ਹ ਬੱਝ ਰਹੇ ਨੇ, ਚਾਹੇ ਉਹ ਸੰਗਤਾਂ ਵੱਲੋਂ ਸੇਵਾ ਚੱਲ ਰਹੀ ਆ, ਉੱਥੇ ਮਿੱਟੀ ਦੇ ਬੋਰੇ ਨੇ ਜਿਹੜੇ ਆਹ ਰੋੜਿਆਂ ਵੱਲ ਵੇਖ ਕੇ ਮੈਨੂੰ ਨਾ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋਈ ਆ ਕਿ ਸਾਡੀ ਨਾ ਬੀਬੀ ਵੀ ਕਹਿੰਦੀ ਹੁੰਦੀ ਸੀ, ਸਾਡੇ ਮਾਤਾ ਜੀ ਸੀ ਬਜ਼ੁਰਗ, ਉਹ ਕਹਿੰਦੇ ਹੁੰਦੇ ਸੀ ਕਿ 24 ਘੰਟਿਆਂ 'ਚ ਇੱਕ ਘੜੀ ਉਹ ਹੁੰਦੀ ਆ ਜਿਹੜੀ ਜ਼ਬਾਨ ਤੋਂ ਗੱਲ ਜਿਹੜੀ ਉਹ ਕੱਢਦੀ ਹੈ ਤੇ ਪੂਰੀ ਹੋ ਜਾਂਦੀ। ਮੇਰੇ ਖਿਆਲ ਤੁਹਾਡੇ ਵੀ ਦੰਦ 32 ਲੱਗਦੇ ਆ।
ਹੈਗੇ ਆ।
ਉਹ ਵੀਡੀਓ ਜਿਹੜੀ ਵਾਇਰਲ ਹੋਈ, ਉਹ 'ਚ ਤੁਸੀਂ ਕਿਹਾ ਕਿ ਜੇਕਰ ਰੋੜੇ ਇਕੱਠੇ ਕਰਨੇ ਆ ਜਿਹੜੇ ਲੋਕ ਸਰਕਾਰ ਦੇ ਵਿਰੁੱਧ ਨੇ।
ਨਹੀਂ, ਅਸੀਂ ਸਲਾਹ
ਇੱਕ ਮਿੰਟ, ਮੇਰਾ ਸਵਾਲ ਪੂਰਾ ਹੋ ਲੈਣ ਦਿਓ ਕਿ ਰੋੜੇ ਉੱਥੇ ਇਕੱਠੇ ਕਰੋ, ਤੇ ਤੁਹਾਡੀ ਉਸ ਵੀਡੀਓ ਤੇ ਤੁਹਾਡੇ ਬਿਆਨ ਤੇ ਜੈਨਪੁਰੀਆਂ ਨੇ ਮੋਹਰ ਲਾਤੀ ਆ। ਉਹ ਸ਼ਮਸ਼ੇਰ ਦੀ ਟੀਮ ਨੂੰ ਦੱਸਿਆ ਕਿ ਉੱਥੋਂ ਜਿਹੜਾ ਕੱਢ ਦਿੱਤਾ ਪਿੰਡ।
ਨਹੀਂ, ਮੇਰੇ ਕਿਹਾ ਨਹੀਂ ਮਾਰੇ ਉਹਨਾਂ ਨੇ ਰੋੜੇ।
ਹਾਂਜੀ।
ਜਾਂ ਮਾਰੇ ਵੀ ਨਹੀਂ ਆ।
ਉਹਨਾਂ ਮੋਹਰ ਲਾਤੀ ਤੁਹਾਡੀ ਉਸ
ਉਹਨਾਂ ਵਿਰੋਧ ਕੀਤਾ ਆ, ਉਹ ਮੇਰੇ ਕਹਿਣ ਤੋਂ ਪਹਿਲਾਂ ਹੀ ਹੋ ਗਿਆ ਸੀ ਕੰਮ।
ਹਾਂਜੀ।
ਉਹ ਕੋਈ ਗਲਤ ਬੋਲਿਆ ਉਹਨਾਂ ਦੇ ਡਰਾਈਵਰ ਨੇ ਤੇ ਆਬਵੀਅਸਲੀ ਤੁਸੀਂ ਕਿਸੇ ਨੂੰ ਗਲਤ ਬੋਲੋਗੇ ਤੇ ਉਹ ਪੈਣਗੇ ਹੀ।
ਜੀ, ਜੀ।
ਪਰ ਜਿਹੜੀ ਰੋੜੇ ਵਾਲੀ ਗੱਲ ਕਰਦੇ ਹੋ ਨਾ, ਉਹ ਇੱਥੇ ਗੱਲ ਚੱਲ ਰਹੀ ਸੀ ਵੀ ਇਹ ਮਿੱਟੀ ਥੱਲੇ ਪੈ ਗਈ ਆ, ਜੇ ਉੱਤੇ ਥੋੜ੍ਹੇ ਟਿੱਪਰਾਂ ਬਹਿ ਜਾਂਦੀਆਂ ਸੀ।
ਹਾਂਜੀ, ਹਾਂਜੀ। ਹਾਂਜੀ।
ਸਾਡੇ 4-4 ਘੰਟੇ ਟਿੱਪਰਾਂ ਨੂੰ ਕੱਢਣ ਲੱਗ ਰਹੇ ਸੀ।
ਜੀ।
ਮੈਂ ਕਿਹਾ ਯਾਰ ਕਿਤੋਂ ਗਰੇਵਲ ਜਾਂ ਰੋੜੇ ਮਿਲ ਜਾਣ ਤੇ ਚੰਗਾ, ਗਰੇਵਲ ਮਿਲ ਗਿਆ।
ਹਾਂਜੀ।
ਫਿਰ ਮੈਂ ਹੁਣ ਰੋੜਿਆਂ ਦਾ ਪ੍ਰਬੰਧ ਕੀਤਾ, ਉਹ ਸਮਝ ਨਹੀਂ ਆ ਰਹੀ।
ਹਾਂਜੀ।
ਉਹ ਲਾਗੇ ਸਿਆਣਾ ਬਜ਼ੁਰਗ ਖੜਾ ਸੀਗਾ, ਕਹਿੰਦਾ ਐਮਐਲਏ ਸਾਹਿਬ ਰੋੜੇ ਮਿਲਣੇ ਆ, ਜਿਹੜੇ ਪਿੰਡ ਵਾਲੇ ਸਭ ਤੋਂ ਵੱਧ ਔਖੇ ਉਹਦੇ ਪਿੰਡ ਵਾਲਿਆਂ ਇਕੱਠੇ ਕੀਤੇ ਹੋਣੇ ਆ ਸਰਕਾਰ ਦੇ ਖਿਲਾਫ। ਆਹ ਇੰਨੀ ਗੱਲ ਮੈਂ ਕਹੀ ਆ। ਉਹ ਤੇ ਫਿਰ ਵੇਖੋ ਭਗਵੰਤ ਮਾਨ ਵੀ ਤੇ ਕਮੇਡੀਅਨ ਸਾਡੇ ਹਸਾਉਂਦੇ ਨੇ, ਅਸੀਂ ਵੀ ਕਿਤੇ ਗੱਲ ਉਸ ਤਰਜੇ 'ਚ ਕਰ ਛੱਡੀ ਆ।
ਠੀਕ ਹੈ ਜੀ।
ਸੋ ਇਹ ਸਨ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ, ਜਿਨ੍ਹਾਂ ਦਾ ਕਹਿਣਾ ਕਿ ਇਹ ਜੋ ਸੇਵਾ ਵਿੱਢੀ ਹੋਈ ਆ, ਉਹਨਾਂ ਦੇ ਉੱਤੇ ਪ੍ਰਮਾਤਮਾ ਦੀ ਜਾਂ ਕਿਰਪਾ ਜਾਂ ਮਿੱਟੀ ਦੇ ਨਾਲ ਜੁੜੇ ਹੋਏ ਨੇ। ਕੋਈ ਵੀ ਉੱਥੇ ਵੋਟ ਦੀ ਜਿਹੜੀ ਰਾਜਨੀਤੀ ਨਹੀਂ ਆ, ਕਿਉਂਕਿ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇਹ ਜੋ ਏਰੀਆ ਪੈ ਰਿਹਾ ਜਿੱਥੇ ਇਹ ਬੰਨ੍ਹ ਬੰਨ੍ਹਿਆ ਜਾ ਰਿਹਾ, ਗਾਲੜੀ ਜੋ ਗੁਰਦੁਆਰਾ ਟਾਹਲੀ ਸਾਹਿਬ ਦੇ ਸਾਹਮਣੇ ਜੋ ਨੋਮਨੀ ਦੀ ਹਦੂਦ ਦੇ ਵਿੱਚ, ਤੇ ਉਹਨਾਂ ਦਾ ਕਹਿਣਾ ਕਿ ਤਿੰਨਾਂ ਦਿਨਾਂ ਦੇ ਵਿੱਚ ਜਿਹੜਾ ਵਾ ਇਹ ਬੰਨ੍ਹ ਬੰਨ੍ਹ ਦਿੱਤਾ। ਪਰ ਜੇਕਰ ਇੱਥੋਂ ਸਥਾਨਕ ਲੋਕਾਂ ਦਾ ਵੀ ਕਹਿਣਾ ਕਿ ਜੇਕਰ ਸਰਕਾਰਾਂ ਦਾ ਕੰਮ ਹੁੰਦਾ ਤੇ ਇਸ ਬੰਨ੍ਹ ਨੂੰ ਬੰਨ੍ਹਣ ਲੱਗਿਆਂ ਸਾਲ ਵੀ ਜਿਹੜਾ ਲੱਗ ਸਕਦਾ ਸੀ। ਸੋ ਉਹਨਾਂ ਵੱਲੋਂ ਲਗਾਤਾਰ ਜਿਹੜੇ ਯਤਨ ਜਾਰੀ ਨੇ। ਸੋ ਪਿੰਡ ਪੱਧਰ ਦੇ ਉੱਪਰ ਉਹਨਾਂ ਦੀ ਇਸ ਵੇਲੇ ਚਰਚਾ ਵੀ ਚੱਲ ਰਹੀ ਹੈ ਕਿ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਜੋ ਪਾਹੜਾ ਪਰਿਵਾਰ ਆ ਉਹ ਫਰਿਸ਼ਤਾ ਬਣ ਕੇ ਬੌੜਿਆ।